ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਰਾਜਵੀਰ ਤੇ ਬਾਈ ਸੋਨੀ ਨੂੰ ਪਹੁੰਚ ਚੁੱਕੇ ਆ। ਦੇਖੋ, ਪਿੰਡ ਬਾਈ ਦਾ ਹੈਗਾ ਉਸਮਾ, ਜ਼ਿਲ੍ਹਾ ਤਰਨਤਾਰਨ ਪੈਂਦਾ, ਤਹਿਸੀਲ ਵੀ ਤਰਨਤਾਰਨ। ਅੱਜ ਵੀ ਘੱਟੋ ਘੱਟ ਕੋਈ 8-9 ਦੇ ਲਗਭਗ ਪਸ਼ੂ ਸੇਲ ਆ ਤੇ ਆਓ ਫਿਰ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸਭ ਠੀਕ ਠਾਕ ਜੀ?
ਵਧੀਆ ਵਧੀਆ ਸੰਜੀਤ, ਤੁਸੀਂ ਸੁਣਾਓ?
ਮੈਂ ਵਧੀਆ ਮੇਰਾ।
ਮੈਂ ਨਾ ਇੱਥੇ ਕਿਰਪਾ ਹੋਈ ਪਈ ਬਾਬੇ ਵੱਲੋਂ ਵੀ, ਮੀਂਹ ਵੇਲਾ ਪੈ ਜਾਂਦਾ ਆ।
ਇਹ ਫਿਰ ਤੁਹਾਨੂੰ ਪਤਾ ਪਰ ਮਹਾਰਾਜ ਹੈ ਕਿ ਨਹੀਂ ਰੰਗ ਵੇਖ ਲਓ, ਉਹਨੇ ਕਿੰਨਾ ਉੱਥੇ ਨੁਕਸਾਨ ਹੋਇਆ ਅੱਜ ਨਾਲਾ ਸਾਡਾ ਜੀ।
ਹਾਂ, ਨਹੀਂ ਬਿਲਕੁਲ ਬਿਲਕੁਲ, ਉਹਦੇ ਕੁਦਰਤ ਰੰਗ ਆ ਜੀ। ਬਹੁਤ ਜ਼ਿਆਦਾ ਯਾਰ। ਵੇਖੋ ਕਈਆਂ ਨੇ ਸੰਦੀਪ ਜੀ ਉਹ ਕਮਾਉਣਾ ਤੇ ਉਹ ਖਾਣਾ, ਤੇ ਸੱਚੇ ਪਾਤਸ਼ਾਹ ਮਿਹਰ ਹੀ ਰੱਖੇ ਹਨਾ ਸਾਰਿਆਂ ਦੇ।
ਨਹੀਂ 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 ਨਹੀਂ, ਬਸ ਜੀ, ਪਰਮਾਤਮਾ ਭਲਾ ਹੀ ਕਰੇ ਸਭ ਦਾ।
ਬਾਕੀ ਫਸਲਾਂ ਤੁਹਾਨੂੰ ਪਤਾ ਪੱਕੀਆਂ। ਬਾਕੀ ਸਾਰੇ ਭੈਣ ਭਰਾ ਜਿਹੜੇ Sandeep dairy farm channel ਵੇਖਦੇ ਆ, ਜਿਹੜੇ ਆਪਣੀ ਵੀਡੀਓ ਵੇਖਦੇ, ਵਧੀਆ ਵਧੀਆ ਕਮੈਂਟ ਕਰਦੇ ਆ, ਤਹਿ ਦਿਲੋਂ ਸ਼ੁਕਰਗੁਜ਼ਾਰ ਆਪਾਂ ਫਿਰ ਵੀ। ਪਿੰਡ ਆਪਣਾ ਉਸਮਾ ਜੇ, NH 54 toll plaza ਉਸਮੇ ਵਾਲਾ, ਠੀਕ ਹੈ ਜੀ। ਸਿਰੋਂ ਪਿੰਡ ਲੱਗ ਗਿਆ, ਨੌਸ਼ਹਿਰਾ ਲੱਗ ਗਿਆ, ਠੀਕ ਹੈ ਜੀ। ਤੇ ਬਾਕੀ ਸੰਦੀਪ ਜੀ ਅੱਜ ਵੀ ਪਹੂ ਸਾਰੇ ਆਪਣੇ ਤੋਂ ਨਵੇਂ ਆ, ਤੇ ਸਾਰੀਆਂ ਮਈਆਂ ਲਗਭਗ ਸੂਈਆਂ ਹੀ ਆ, ਤੇ ਇੱਕ ਵੱਛੀ ਵਿੱਚ ਗੱਭਣ ਆ, ਦੋ ਵੱਛੀਆਂ ਗੱਭਣਾ, ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਠੀਕ ਆ, ਚਲੋ
ਤੇ ਕੱਟੀਆਂ ਮੇਰੇ ਹਿਸਾਬ ਨਾਲ ਲਗਭਗ ਇੱਕ ਅੱਧਾ ਹੀ ਕੱਟਾ, ਕੱਟੀਆਂ ਹੀ ਆ ਮੇਰੇ ਹਿਸਾਬ ਨਾਲ।
ਪਹਿਲੇ ਬੱਚੇ ਵਿਖਾ ਦਿਓ ਸਾਰੇ ਬੱਚੇ ਆ ਵੇਲੇ ਚੈੱਕ ਕਰ ਲਓ ਜੀ ਸਾਰੇ, ਪਹਿਲੇ
ਆਹ ਬੱਚੇ, ਹਾਂਜੀ, ਆ ਸਾਰੀਆਂ ਕੱਟੀਆਂ ਹੀ ਆ ਮੇਰੇ ਹਿਸਾਬ ਨਾਲ ਅੱਜ ਨਾ, ਸਾਰੀਆਂ ਕੱਟੀਆਂ।
ਸਾਰੇ ਇਕੱਠੇ ਹੀ ਆ, ਚੈੱਕ ਕਰ ਲਓ।
ਹਾਂ ਹਾਂਜੀ ਸੰਦੀਪ ਜੀ, ਆਹ ਵੱਛੀ ਜਿਹੜੀ ਹੈ ਨਾ, ਇਹ ਆਪਾਂ ਦੂਜਣ ਕਰਕੇ ਲਈ ਆ, ਤੀਜਣ ਵੀ ਹੋ ਸਕਦੀ ਹੈ।
ਚਲੋ ਆ ਜਾਓ, ਵਿਆਹ ਵਾਲੇ ਪਾਸੇ ਆ ਜਾਓ। ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਹਾਂਜੀ, ਗੱਭਣ ਆ ਬਾਈ ਜੀ?
ਗੱਭਣ ਗੱਭਣ। ਤੇ ਵੈ ਥਣ ਕੋਲਾ ਸੰਦੀਪ, ਵੇ ਵੇ ਵੱਛੀ ਵੇ ਇਧਰ ਹਲੇ ਦੇ ਵੱਛੀ ਪਰ ਸੰਦੀਪ।
ਅੱਛਾ, ਗੱਭਣ, ਹਾਂ। ਵਾਹ ਵਾਹ, ਠੀਕ ਆ। ਤੇ ਬਾਈ ਸੋਨੀ ਕਿੰਨਾ ਕੁ ਕਰ ਜੂ ਰਾਜਵੀਰ ਦੁੱਧ?
ਦੁੱਧ ਸੰਦੀਪ ਸਿੰਘ ਉਹਨਾਂ ਦੇ ਆਖਿਆ ਭਾਈ 15-16 ਕਿਲੋ ਅਸੀਂ ਚੋਇਆ ਵਾ।
ਬਾਕੀ ਸੰਦੀਪ
ਬਾਕੀ ਅੱਗੇ ਹੁਣ ਗਾੜੀ
ਬਿਲਕੁਲ।
ਸੇਵਾ ਦੇ ਡਿਪੈਂਡ ਆ,
ਸੇਵਾ ਦੇ ਡਿਪੈਂਡ ਆ ਜੀ।
ਲਓ ਆ
ਹਾਂ,
ਚੰਗੀ ਆ, ਸੋਹਣੀ ਸੁਨੱਖੀ ਆ ਜਿੰਨੀ ਵੀ ਆ, ਤੇ ਬਹੁਤ ਸੋਹਣੀ ਆ।
ਜਾਓ ਕਰਾਂਗੇ, ਖੋਲੋ।
ਤੇ ਬਾਕੀ ਇਹ ਆ ਵੀ ਸੰਦੀਪ ਕੱਦ ਬੁੱਤ ਵਾਲੀ ਆ, ਰਾਜੀ ਆ।
ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਲਓ ਜੀ।
ਤੇ ਬਾਕੀ ਵੇਖ ਐ ਕੋਈ ਇਹ ਨਹੀਂ ਆ ਵੀ ਲਿੱਸੀ ਆ ਕਦੇ। ਤੇ ਬਾਕੀ ਸੰਦੀਪ ਠੰਡੀ ਧੀਰੀ ਆ, ਸਭ ਤੋਂ ਖੂਬੀ ਇਹਦੀ ਇਹ ਵੀ ਠੰਡੀ ਧੀਰੀ ਆ, ਵੀ ਇਹ ਨਹੀਂ।
ਹਾਂ, ਬਸ ਮੇਨ ਗੱਲ ਠੰਡੀ ਆ।
ਹਾਂ ਹਾਂ, ਲੈ ਲੈ ਕੋਈ ਨਹੀਂ।
ਆ ਜਾਓ, ਘੁਮਾ ਲਿਓ ਜੀ ਇੱਥੇ ਹੀ।
ਵੇ ਚੱਡਾ ਵੇ ਸੰਦੀਪ ਕਹਿੰਦਾ ਮੇਰੇ ਹਿਸਾਬ ਨਾਲ, ਲੇਵੇ ਦੇ ਹਿਸਾਬ ਨਾਲ ਤੇ ਮੈਨੂੰ ਲੱਗਦਾ 20 ਦੇ ਦੂ, ਪਰ ਆਪਾਂ 20 ਨਹੀਂ ਕਹਿਣਾ, ਹੱਲੇ ਸ਼ਾਇਦ ਆਉਂਦਾ, ਆਪਾਂ 20 ਨਹੀਂ ਕਹਿਣਾ।
ਹਾਲੇ ਸ਼ਹਿਦ ਹੀ ਆਉਣ ਡਿਆ ਅੱਜ ਵੀ ਸਵੇਰੇ ਤਿੱਪੀ ਸ਼ਹਿਦ ਹੀ ਆਇਆ।
ਬਾਕੀ ਆਪਣੀ ਸਮਝ ਲਵੇ ਕੋਈ ਵੀਰ।
ਹਾਂ
ਤੇ ਵੱਛੀ ਸੰਦੀਪ ਬਾਕੀ ਕ੍ਰਾਸ ਬਰੀਡ ਆ, ਤੈਨੂੰ ਪਤਾ ਗਰਮੀਆਂ 'ਚ ਇਹਨੂੰ ਕੋਈ ਪਰਵਾਹ ਨਹੀਂ ਗਰਮੀ ਦੀ ਨਾ ਠੰਡ ਦੀ, ਤੇ ਇਹੋ ਹੀ ਚੱਲਣੀਆਂ ਹੋਣਾ।
ਹਾਂਜੀ,
ਹੁਣ ਸੰਦੀਪ ਮੁੱਲ ਤੇ ਭਾਵੇਂ ਜੋ ਮਰਜ਼ੀ ਕਰਾ ਲਾ, ਭਾਵੇਂ ਇਹਦਾ 65 ਕਰਾ ਲਾ, ਉਹ ਕੰਮ ਨਹੀਂ ਕਰਨੇ ਆਪਾਂ, ਕੰਮ ਕਰਨੇ ਉੜਦੀਆਂ ਵਾਲੇ।
ਬਿਲਕੁਲ ਜੀ।
60 ਦੀ ਦੇ ਦੇਗੀ,
ਛੋੜ ਕਰ ਦਿਓ ਜਿੰਨੀ ਹੋਣੀ ਹੋਵੇ।
55,000 ਦੀ ਸੰਦੀਪ ਸਿੰਘ ਦੇ ਦੇਣੀ।
55,000 ਦੀ ਸੰਦੀਪ ਸਿੰਘ ਦੇਣੀ ਅੱਜ ਵੱਛੀ।
55,000, ਜਾਣ ਦਿਓ ਜਾਣ ਦਿਓ ਜਾਣ ਦਿਓ। ਬਿਲਕੁਲ।
ਸੰਦੀਪ ਸਿੰਘ ਆਹ ਪੀਸ ਹੀ ਜਿਹੜਾ, ਇਹ ਬੱਚਾ ਖੀਰਾ,
ਖੀਰੀ ਆ ਸੰਦੀਪ ਸਿੰਘ,
ਅੱਛਾ ਅੱਛਾ,
ਖੀਰੀ ਆ, ਖੀਰੀ ਵੈੜ ਆ।
ਖੀਰੀ ਆ।
ਹਾਂ,
ਤੂੰ ਇਹ ਹਿਸਾਬ ਲਾ ਵੀ ਕਿਸੇ ਨੇ ਕਿੰਨੀ ਸਾਂਭੀ ਹੋਊ, ਕੀ ਮਜਬੂਰੀ ਹੋਊ ਕਿਸੇ ਦੀ ਜਿਹਨੇ ਵੇਚੀ ਆ।
ਵੇਖ ਲਓ ਹਨਾ। ਹਾਂ ਹਾਂ,
ਸੰਦੀਪ ਸਿੰਘ ਇੱਧਰ ਇਹ ਨਹੀਂ ਗੱਲ ਕਹਿਣ ਵਾਲੀ ਨਹੀਂ ਕਿ ਕਹਿ ਦਵਾਂਗੇ ਹੋਊਗੀ ਨਾ,
ਇਧਰ ਖੀਰੀ।
ਨਹੀਂ, ਖੀਰੀ ਹੈ, ਖੀਰੀ ਹੈ, ਖੀਰੀ ਹੈ,
ਖੀਰੀ ਆ।
ਸੰਦੀਪ ਸਿੰਘ ਤੂੰ ਮੈਨੂੰ, ਮੈਂ ਅੱਗੇ ਹੀ ਮਤਲਬ ਹਾਂ ਸਾਹੀਵਾਲ ਵਾਲੇ ਕੋਈ ਕ੍ਰੋਸ ਵਾਲੇ ਹਨਾ ਸੰਦੀਪ, ਹਾਂ
ਖੀਰੀ ਹੈ। ਸਾਹੀਵਾਲ ਹਨਾ? ਨਹੀਂ ਹੈ ਹੀ ਸਾਹੀਵਾਲ ਆ। ਹੂੰ,
ਐ ਠੰਡੀ ਧੀਰੀ ਸੰਦੀਪ ਸਿੰਘ,
ਠੰਡੀ ਧੀਰੀ। ਬਾਕੀ ਸੰਦੀਪ ਸਿੰਘ ਦੇਣ ਹੱਲੇ ਕੱਢਦੀ ਆ।
ਹਾਂ,
ਇਹ ਵੇਖ ਐ ਕੋਈ ਗੱਲ ਨਹੀਂ, ਜਿਸ ਤਰ੍ਹਾਂ ਮਰਜ਼ੀ ਇਹਦਾ ਥੱਲੇ ਬੈਠਾ ਫਿਰ ਬਹੁਤ ਠੰਡੀ ਆ।
ਤੇ ਬਾਕੀ ਨਾ ਇਹ ਗੱਲ ਆ ਵੀ ਅਸੀਂ ਇਹ ਹਿਸਾਬ ਲਾਉਂਦੇ ਹਾਂ ਵੀ ਸੰਦੀਪ ਕਿਸੇ ਦੀ ਮਜਬੂਰੀ ਉਹਦੇ ਵਿੱਚ ਹੀ ਆ, ਨਹੀਂ ਤੇ ਕੋਈ ਕਿੰਨੀ ਰੀਝ ਨਾ ਵੇਲੋ ਪਾਲੀ ਹੋਊਗੀ।
ਬਿਲਕੁਲ ਬਿਲਕੁਲ, ਸ਼ੌਂਕ ਨਾਲ ਰੱਖੀ।
ਖੀਰੇ ਬੱਚੇ ਦੀ ਹੁਣ ਉਮਰ ਕੋਈ ਲਾ ਲੇ ਕਿੰਨੀ ਆ, ਵੇਖ ਸੰਦੀਪ।
ਉਹੀ ਗੱਲ, ਸ਼ੌਂਕ ਨਾਲ ਰੱਖੀ ਹੈ ਜੀ।
ਤੇ ਬਾਕੀ ਇਹ ਆ ਵੀ ਜਿੰਨੀ ਵੀ ਆ ਚੰਗੀ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਬਾਕੀ ਹੱਲੇ ਤਾਂ ਸੰਦੀਪ ਸਿੰਘ ਜਿੰਨਾ ਜਿੰਨੇ ਨੇ ਮੇਰੇ ਲੱਗਦਾ ਛਿੱਗੀ ਉਹਨਾਂ ਨੂੰ ਜਿਹਨੂੰ ਸੂਏ ਚਾਰ ਦੇ ਜਾਣੇ ਆ, ਤਿੰਨ ਚਾਰ ਸੂਏ ਦੇ ਜਾਣੇ ਇਹਨੇ ਵੈੜ ਨੇ।
ਸੋ ਬਿਲਕੁਲ ਐਂ ਹੀ ਹੈ ਜੀ। ਹਾਂ,
ਤੇ ਭਾਵੇਂ ਛਿੱਗੀ ਕਹਿ ਕੇ ਫੇਰ ਵੇਚ ਲਓ।
ਸਹੀ ਗੱਲ ਹੈ ਜੀ।
ਇਹ ਇਹੋ ਜਿਹਾ ਤੇ ਡਾਇਮੰਡ ਪੀਸ ਜਿਹੜਾ ਨਾ, ਮਤਲਬ ਆਂਹਦੇ ਹੁੰਦੇ ਸ਼ੌਂਕ ਪੂਰਾ ਕਰ ਲੂੰਗਾ।
ਸ਼ੋਕ ਬੋਲਾ ਬਿਲਕੁਲ ਜੀ।
ਸ਼ੌਂਕ ਦਾ ਕੋਈ ਮੁੱਲ ਨਹੀਂ ਸੰਦੀਪ ਜੀ। ਬਾਕੀ ਫੇਰ ਵੀ ਆਪਾਂ ਆਨੇ ਆ ਵੀ ਜਿਹੜੇ ਘਰ ਜਾਵੇ ਆਪਣਾ ਬੰਦਾ ਸ਼ੌਂਕ ਪੂਰਾ ਕਰ ਲੇ।
ਬਸ ਜੀ ਬਸ।
ਸੰਦੀਪ ਸਿੰਘ, ਮੈਂ ਤਾਂ ਨਾ ਇਹਦਾ 55 ਮੰਗ ਲਈਏ ਕਿ ਜ਼ਿਆਦਾ ਵਾ?
ਤੇ ਰਾਜਵੀਰ ਫਿਰ ਇਹਦੀ ਕੀਮਤ? ਮਰਜ਼ੀ ਤੁਹਾਡੀ।
ਹਾਂ, ਨਹੀਂ ਜ਼ਿਆਦਾ ਯਾਰ, 50 ਦੀ ਦੇ ਦਿੰਦੇ ਸੰਦੀਪ।
45 ਦੀ ਦੇ ਦੇਣੀ।
45,000 ਦੀ
45,000 ਦੀ, ਚਲੋ ਬਸ
ਸੰਦੀਪ ਸਾਹਿਬ, 45
ਸੰਦੀਪ ਦੇਣੀ ਆਪਾਂ,
ਠੀਕ ਹੈ,
ਦੀ ਦੇ ਦੇਣੀ ਆ।
ਬਿਲਕੁਲ ਜਾਇਜ਼ ਮੁੱਲ ਕੀਤੇ ਆ,
ਹੈ ਬਹੁਤ ਠੰਡੀ ਧੀਰੀ ਆ।
ਜਾਣ ਦਿਓ ਫਿਰ, ਬਸ ਠੀਕ ਆ।
ਇਹ ਨਹੀਂ ਵੀ ਆਪਾਂ ਹਨਾ।
ਹਾਂ,
ਤੇ ਹਾਂਜੀ, ਸੂਈ
ਤੇ ਇਹ ਸੂਈ ਹੈ ਜੀ?
ਆਹ ਸੂਈ ਕੱਟੀ ਇਹਦੀ।
ਮਗਰ ਇਹਦੇ ਕੱਟੀ ਜੇ, ਆਹ ਬੱਚਾ ਜੇ ਸੰਦੀਪ ਇਹਦਾ ਬੈਠਾ।
ਅੱਛਾ, ਆ ਬੈਠਾ ਨਾ।
ਹਾਂਜੀ ਠੀਕ ਹੈ, ਆਹ ਬੱਚਾ ਜੇ, ਕੋਈ 15 ਲਾ ਲੇ, ਕੋਈ 20 ਲਾ ਲੇ, ਆਪਣੀ ਸਮਝ ਲਾ ਲੇ।
ਦੁੱਧ ਬਾਜੀ ਕਿੰਨਾ?
ਦੁੱਧ ਬਾਈ ਜੀ ਇਹਦੇ ਥੱਲੇ 9 ਦੀ
ਦੁੱਧ 10 ਹੋਊਗਾ, 9 ਦੀ ਗਰੰਟੀ।
ਚਲੋ 9 ਕਿਲੋ ਦੀ ਗਾਰੰਟੀ ਆ।
ਗਰੰਟੀ ਸੰਦੀਪ ਜੀ। ਹਾਂ ਹਾਂਜੀ, ਅੱਜ ਨਾ ਮਿੰਦੇ ਵੀਰ ਆਪਾਂ ਬੱਚੇ ਨਾਲ ਹੀ ਵਿਖਾਈ ਜਾਣੇ ਆ, ਕਿਉਂ ਮੁੜ ਕੇ ਨਾ ਮਤਲਬ ਵੇਖੋ, ਮੁੜ ਕੇ ਨਾ ਸੰਦੀਪ ਆਪਾਂ ਵੀ ਗਲਤ ਹੋ ਜਾਂਦੇ, ਬੱਚੇ ਨਹੀਂ ਵਿਖਾਉਂਦੇ, ਕਿਉਂਕਿ ਅੰਦਾਜ਼ਾ ਨਹੀਂ ਲੱਗਦਾ ਬਾਅਦ ਚ।
ਤੇ ਆਹ ਵੇਖੋ ਕਰ ਲੇਵਾ। ਬਿਲਕੁਲ ਬਿਲਕੁਲ ਜੀ, ਹੋ ਜਾਂਦੇ ਜੀ, ਹੋ ਜਾਂਦੇ।
ਜਿਹੜੇ ਭੈਣ ਭਰਾ ਆਪਣੇ ਵੀਡੀਓ ਵੇਖਦੇ ਆ ਨਾ, ਅੰਦਾਜ਼ਾ ਲਾਉਣਾ ਉਹਨਾਂ ਨੂੰ ਔਖਾ ਹੋ ਜਾਂਦਾ, ਤੇ ਇੰਨੇ ਪਸ਼ੂਆਂ 'ਚ ਮੁੜ ਕੇ ਆਪਾਂ ਨੂੰ ਵੀ ਇਹ ਹੋ ਜਾਂਦਾ ਕਿਸੇ ਮਗਰ ਕੱਟਾ ਦੱਸਿਆ ਜਾਂਦਾ, ਕਿਸੇ ਮਗਰ ਕੱਟੀ, ਪਰ ਹੁਣ ਆਪਾਂ ਨਾਲੋਂ ਨਾਲ ਹੀ ਦੱਸੀ ਜਾਣਾ।
ਬਿਲਕੁਲ ਜੀ ਬਿਲਕੁਲ। ਨਹੀਂ ਨਹੀਂ ਪਤਾ ਲੱਗ, ਨਹੀਂ ਪਤਾ।
ਅੱਜ ਮੇਰੇ ਹਿਸਾਬ ਨਾਲ ਸਾਰੀਆਂ ਕੱਟੀਆਂ ਹੀ ਆ।
ਚਲੋ ਤੇ ਬਾਈ ਜੀ ਫਿਰ ਇਹਦੀ ਕੀਮਤ?
ਹਾਂ ਸੰਦੀਪ, ਇਹਦਾ ਮੁੱਲ ਛੋਟਾ ਜਿਹਾ ਕਰਨਾ 85, 2 ਛੋਟ 83,
80 ਦੀ ਦੇ ਦਈਏ।
80 ਦੀ।
80 ਦੀ ਦੇ ਦਈਏ।
ਚਲੋ ਜਾਣ ਦਿਓ, ਠੀਕ ਆ।
ਹਾਂ ਹਾਂ ਸੰਦੀਪ ਸਿੰਘ, ਆਹ ਝੋਟੀ ਵੇਖ, ਵੇਖ ਕਿੱਡੀ ਝੋਟੀ ਆ, ਵੇਖ ਵੇਖ ਇੱਧਰ, ਵੇਖ ਇੱਧਰ ਵੇਖ।
ਹਾਂ ਮਿਲਦਾ ਲੈ
ਸੰਦੀਪ ਸਿੰਘ, ਦੁੱਧ ਕੋਈ ਹੋਊਗਾ ਇਹਦੇ ਕੋਲ ਮੇਰੇ ਹਿਸਾਬ ਨਾਲ। ਇਹਦਾ ਬੱਚਾ ਕਿਹੜਾ ਵਾ? ਉਹ ਤਾਜ਼ਾ ਬੱਚਾ, ਉਹ ਪਰਲਾ ਕਾਲਾ।
11
ਪਿੱਛੋਂ ਖਿੱਚਣਾ ਬੜਾ।
12
12 ਹੋਊਗਾ।
ਹਾਂ
ਆਊਗਾ ਦੁੱਧ ਦੇ ਦਊ ਸੰਦੀਪ 15 ਕਿਲੋ ਸੇਵਾ ਤੇ।
ਹਾਂਜੀ
ਹੱਲੇ ਤੇ ਜਿੰਨਾ ਹੈਗਾ ਆਪਾਂ ਉਨਾ ਹੀ ਵਿਖਾਉਣਾ, ਠੀਕ ਨਹੀਂ ਸੰਦੀਪ?
ਠੀਕ ਆ।
ਹਲੇ ਮੈਂ ਅੱਜ ਚੌਥਾ ਪੰਜਵਾਂ ਦਿਨ ਆ ਸੂਈ ਨੂੰ।
ਹੂੰ
ਪੰਜਵਾਂ ਦਿਨ ਸੂਈ ਨਹੀਂ, ਉਹ ਮਗਰੇ ਦੇ ਆ ਨਾਲ ਹੀ ਬੱਚਾ ਖਾ ਤਾਜੀ ਯੂ ਇਧਰ ਕੱਟੀ, ਇਹ ਵੀ ਕੱਟੀ ਇਧਰ ਤਾਜ਼ਾ ਬੱਚਾ ਹੀ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਤੇ ਵੇਖ ਕੱਦ ਬੁੱਤ ਵੇਖ ਕਿੰਨਾ ਦੂਜਣ ਝੋਟੀ ਆ ਸੰਦੀਪ। ਉਹ ਤੇ ਆਂਦੇ ਵੀ ਆਪਾਂ ਪਹਿਲੇ ਸੂਈ ਉਧਰੋਂ ਲਿਆਂਦੀ ਆ, ਆਪਾਂ ਨੂੰ ਨਹੀਂ ਪਤਾ ਆਪਾਂ ਇਧਰੋਂ ਲਈ ਉਹਨਾਂ ਬੰਦਿਆਂ ਤੋਂ।
ਅੱਛਾ ਬਿਲਕੁਲ ਜੀ ਬਿਲਕੁਲ, ਸਹੀ ਗੱਲ ਆ।
ਬਾਕੀ ਜਿੱਡੀ ਮੈਂਹ ਕੱਦ ਬੁੱਤ ਆ ਨਾ, ਉਹ ਦਿਖੀ ਜਾਂਦੀ ਮੈਂਹ ਦੀ ਯਾਦ ਬਰੀਡ।
ਹੂੰ ਦੇਖੀਏ ਬਾਬਾ ਯਾਦ ਚੰਗੀ ਮੈਂ।
ਬਾਕੀ ਇਹ ਨਹੀਂ ਵੀ ਉਧਰ ਦੀਆਂ ਮਈਆਂ ਚੰਗੀਆਂ, ਆਪਣੇ ਬੰਦਿਆਂ ਨੇ ਵੀ ਚੰਗੇ ਚੰਗੇ ਬਹੁਤ ਚੰਗੇ ਟੀਕੇ ਲਵਾ ਕੇ ਬਹੁਤ ਚੰਗੀਆਂ ਮਈਆਂ ਸੰਦੀਪ ਹੋ ਗਈਆਂ ਆਪਣੇ ਤੋਂ ਵੀ।
ਹਾਂਜੀ ਹਾਂ
ਬਾਕੀ ਸੰਦੀਪ ਸੇਵਾ ਸੰਭਾਲ ਤੇ ਵੀ ਪੈਂਦਾ ਫਰਕ।
ਬਿਲਕੁਲ ਜੀ ਬਿਲਕੁਲ। ਤੇ ਰਾਜਵੀਰ ਜੀ ਫਿਰ ਇਹਦੀ ਕੀਮਤ?
ਸੰਦੀਪ ਇਹਦਾ ਮੁੱਲ ਤਾਂ ਸੰਦੀਪ ਭਾਵੇਂ ਡੇਢ ਹੀ ਕਰਾ ਲਈਏ, ਪਰ ਡੇਢ ਵਾਲੇ ਬੰਨੇ ਸਾਰਾ ਛੱਡ ਕੇ ਇੱਕ 35 ਦੀ ਦੇ ਦਈਏ
ਹੂੰ 1,35,000 ਦੀ ਹੈ।
ਕਿ ਜ਼ਿਆਦੇ ਆ?
ਕਰ ਦੋ ਜਿੰਨਾ ਛੋੜ ਹੁੰਦੀ ਹੈ।
ਕਿੰਨੀ ਕਰ ਦਈਏ ਤੂੰ ਹੀ ਦੱਸ ਦੇ।
25 ਦੀ ਦੇ ਦਈਏ, ਇੱਕ 25 ਦੀ ਦੇ ਦਾਂ।
ਹਾਂਜੀ, ਇੱਕ ਵੀਹ ਦੀ ਜਾਣ ਦੋ। ਚਲੋ ਜਾਣ ਦਿਓ, ਬਸ ਠੀਕ ਹੈ।
ਜਾਨ ਦੇ ਦਾਂਗੇ ਸੰਦੀਪ ਸਿੰਘ। ਵੇਖ ਲਾ ਮੈਂ ਵੇਲਾ ਕਿੱਡੀ ਕੋਈ ਮੈਂਹ ਦੀ ਕਦਰ ਪਾਵੇ।
ਚਲੋ
ਸੰਦੀਪ ਮੈਂਹ ਕੋ ਦੁੱਧ ਹੋਊਗਾ 15 ਕਿਲੋ, ਹਾਂਜੀ
ਆ ਮੈਂ ਚਲੋ ਹੈ ਜੀ।
ਐ ਮੈਂ ਕੋ 15।
14 ਦੀ ਗਰੰਟੀ। ਇਹ 'ਚ ਇੱਕ ਖੂਬੀ ਵੀ ਆ ਤੇ ਇੱਕ ਕਮੀ ਵੀ ਆ।
ਹਾਂ
ਬੱਚਾ ਇਹ ਪਛਾਣ ਨਹੀਂ ਹਟਣ ਦਿੰਦੀ, ਗਾੜੀ
ਅੱਛਾ
ਬੱਚਾ ਨੇ ਗਾੜੀ ਬੰਨ ਨਾ ਪਹਾੜਾ ਲੈਣਾ ਨੇ ਤੇ
ਬਣਾਉਂਦੀ ਆ, ਪਰ ਲਾਈ ਬੰਦਿਆ ਫਾਪੀ ਤੇ ਆ ਮੈਂ
ਅੱਛਾ, ਐ ਠੀਕ ਹੈ।
ਨਾ ਪਹਾੜਾ ਲੈਣਾ, ਐਦਾਂ ਥਾਪੀ ਮਾਰ ਕੇ ਬਹਿ ਜਾ ਮੈਂ ਮਿਲ ਪੂ।
ਐ ਹੀ ਮਿਲੂਗੀ।
ਇਹ ਵੀ ਨਹੀਂ ਵੀ ਬੱਚੇ ਨਾਲ ਪਾਣੀ ਪੀਣ ਵੀ ਨਹੀਂ ਜਾਊਗੀ ਪਾਸੇ।
ਪਾਣੀ ਪੀਣ ਨੂੰ ਨਹੀਂ ਜਾਊਗੀ।
ਅੱਛਾ, 15 ਕਿਲੋ ਦੁੱਧ ਹੈਗਾ।
ਇੰਨਾ ਤੇ ਕਰਕੇ
15 ਕਿਲੋ ਮੈਂ ਵੇਲਾ
ਵਾਹ
15 ਕਿਲੋ ਦੁੱਧ ਆਪਾਂ 14 ਦੀ ਗਰੰਟੀ ਦਵਾਂਗੇ।
ਸੰਦੀਪ 14 ਦੀ ਗਰੰਟੀ ਸੰਦੀਪ।
ਵੇਖ ਲਓ, ਮੈਂ ਕਿੱਡੀ ਸਾਫ ਤੇ ਥਣ ਤੋਂ ਮੁਖਾਮ ਨੇੜੇ।
ਇਹ ਨਾ ਸੰਦੀਪ, ਇਹ ਮੈਂ ਨਾ ਜਿਹੜੀ ਇਹਦੇ ਵੇਖ, ਮੈਂ ਵੇਖ ਕਿੱਡੀ ਜ਼ਬਰਦਸਤ ਹੈ।
ਹਾਂਜੀ ਜੀ,
ਇਹ ਨਾ ਗ੍ਰੇਡਡ ਨੀਲੀ ਜੀ ਚ ਆ।
ਹਾਂ, ਗ੍ਰੇਡਰ ਨੀਲੀ ਬਿਲਕੁਲ।
ਇਹ ਨਾ ਆਪਾਂ ਚਲੋ ਆਪਾਂ ਨੂੰ ਨਹੀਂ ਪਤਾ, ਫੇਰ ਸਾਰੇ ਕਹਿੰਦੇ ਬੂਥੀ ਵੇਲਾ ਦੀ ਮਾੜੀ ਜਿਹੀ ਬੱਗੀ ਮੋਸ਼ੇ ਆ।
ਹਾਂਜੀ ਹਾਂ,
ਇਹ ਨਾ ਬੰਦੇ ਉਹ ਕਹਿੰਦੇ ਵੀ ਜਿੱਦਾਂ ਉਹਨਾਂ ਨੇ ਮਤਲਬ ਜਿੱਦਾਂ ਸ਼ੁਰੂ ਤੋਂ ਗਜਾਈ ਆ, ਉਹ ਬੰਦੇ ਉਹਨਾਂ ਦੇ ਦੂਜੇ ਨੇ ਕਹੀ ਆ, ਤੀਜੇ ਨੂੰ ਵੀ ਹੋ ਸਕਦੀ ਆ ਝੋਟੀ।
ਬਿਲਕੁਲ ਜੀ, ਬਿਲਕੁਲ।
ਪਰ ਸੰਦੀਪ ਦੁੱਧ ਵੱਲੋਂ ਮੈਂ ਦਾ ਰਿਕਾਰਡ ਹੀ ਫਿਰ ਵੇਖ ਗਜਾਈ ਉਹਨਾਂ ਨੇ ਇਦਾਂ ਵਾ ਵੀ ਥਾਪੀ ਮਾਰਨੀ ਆ, ਠੀਕ ਆ, ਤੇ ਮੈਂ ਚੋਲਣੀ।
ਥਾਪੀ ਬਸ।
ਇਹ ਨਹੀਂ ਵੀ ਕਦੇ ਐਨੂੰ ਭੱਜੂ ਐਨੂੰ ਨਾ ਟੀਕਾ ਟੱਲਾ ਕੱਖ ਨਹੀਂ। ਸੰਦੀਪ ਆਪਣੇ ਘਰੇ ਕੋਈ ਚੋ ਕੇ ਲਵੇ ਤਸੱਲੀ ਕਰਕੇ,
ਭਾੜਾ ਵੀ ਖਾਣਾ ਇਹਨੇ।
ਹਾਂਜੀ, ਚਾਬੀ ਕਿੱਥੇ ਗੱਡੀ?
ਤੇ ਭਾੜਾ ਵੀ ਨਹੀਂ ਖਾਣਾ ਸੰਦੀਪ ਜੀ, ਭਾੜਾ ਵੀ ਨਹੀਂ ਲੈਂਦੀ ਨਾ ਇਹਨੇ ਭਾੜਾ ਲੈਣਾ ਜੀ।
ਹਾਂਜੀ ਹਾਂਜੀ, ਅੱਛਾ,
ਤੈਨੂੰ ਦੱਸਿਆ ਵੀ ਇਹ ਆਪਾਂ ਪਹਿਲਾਂ ਤਾਂ ਦੱਸੀ ਵੀਡੀਓ ਤੇ ਸੰਦੀਪ, ਇਹ ਨਹੀਂ ਵੀ ਝੂਠ ਤਬਾਨ ਮਾਰ ਕੇ ਵੇਚੀ ਜਾਓ, ਠੀਕ ਨਹੀਂ?
ਬਸ ਠੀਕ ਆ, ਬਿਲਕੁਲ ਜੀ। ਹਾਂਜੀ
ਤੇ ਆਪਣਾ ਕੰਮ ਹੈ ਆਪਾਂ ਇੱਕ ਦੀ ਸੱਚਾਈ ਦੱਸਣੀ ਅਗਲੇ ਨੂੰ।
ਹਾਂਜੀ,
ਸੰਦੀਪ ਮੁੱਲ ਤੇ ਜੇ ਝੋਟੀ ਮੰਨ ਲਓ ਬੱਚੇ ਦੇ ਨਾ ਹੋਵੇ ਕਮੀ, ਖੂਬੀ ਵੀ ਕਹਿ ਸਕਦੇ ਕਮੀ ਵੀ ਕਹਿ ਸਕਦੇ, ਫੇਰ ਝੋਟੀ 1.30 ਦੀ ਆ।
ਹੈਗੀ ਆ
ਤੇ ਅੱਜ ਆਪਾਂ 10,000 ਛੱਡ ਦਿੰਦੇ, 1.20 ਦੀ ਝੋਟੀ ਦੇਵਾਂਗੇ।
1.20 ਦੀ।
ਇੱਕ 15 ਦੀ ਦੇ ਦਈਏ
ਚਲੋ ਠੀਕ ਹੈ, ਜਾਣ ਦਿਓ, ਬਸ ਜਾਣ ਦਿਓ।
ਹਾਂ ਜਾਣ ਦਈਏ, ਵੇਖ ਲਾ ਸੰਦੀਪ ਸਿੰਘ,
ਤੇ ਇੱਕ 12 ਦੀ ਦੇ ਦੇਣੀ ਸੰਦੀਪ ਸਿੰਘ, ਜੇ ਇਹ ਚ ਖੂਬੀ ਆ ਤੇ ਆਪਾਂ ਹੋਰ ਰਾਇਤ ਛੱਡ
ਚਲੋ ਜਾਣ ਦਿੰਦੇ,
ਹਾਂ ਛੱਡ
ਦੇਣੀ।
ਚਲੋ ਜਾਣ ਦਿਓ 1.12, ਬਸ ਠੀਕ ਆ, ਬਸ ਠੀਕ ਆ।
ਦੇਣੀ। ਬਾਕੀ ਕੋਈ ਭੈਣ ਭਰਾ ਫੋਨ ਲਾਵੇ, ਠੀਕ ਆ।
ਤੇ ਆਹ ਜੀ,
ਆ ਸੰਦੀਪ ਸਿੰਘ ਮੈਂ ਸੂਈ, ਇਹਦੇ ਮਗਰ ਵੀ ਕੱਟੀ ਹੂੰ।
ਅੱਛਾ
ਇਹਦਾ ਬੱਚਾ ਜਿਹੜੀ ਆ ਮੈਂ ਦਾ ਬੱਚਾ ਵਾ, ਓਏ ਕਿਹੜਾ ਪਤਾ ਜੀ ਆ, ਹਾਂ ਆ ਜਿਹੜਾ, ਠੀਕ ਹੈ ਜੀ, ਇਹ ਕੋਈ 15 ਲਵੀਂ।
ਹੋਇਆ ਵਾ? ਹਾਂ ਹਾਂ,
ਤੇ ਇਹ ਮੈਂ ਦਾ ਬੱਚਾ ਵੀ ਉਹ ਹੀ ਪਰਲਾ ਜਿਹੜਾ, ਨਹੀਂ ਨਹੀਂ ਕੱਟੀ, ਉਹ ਵੀ ਕੱਟੀ ਆ।
ਠੀਕ ਆ, ਉਹ ਵੀ ਕੱਟਾ, ਕੱਟੀ ਕੱਟੀ ਕੱਟੀ, ਠੀਕ ਆ,
ਹਾਂਜੀ ਆ ਖੋਲ ਸੁਣ ਸੁਣੀ, ਮੈਂ ਥੱਲੇ ਦੁੱਧ ਹੋਊਗਾ ਕੋਈ 12 ਕਿਲੋ
ਖੋਲੋ ਜੀ,
13 ਹੀ
ਜਾਂ
ਠੀਕ ਆ,
ਹੋਊਗਾ,
13 ਹੀ ਹੋਣਾ ਵਾ,
ਤੇਰੇ ਬਸ
12 ਦੇ ਮਿਣ ਕੇ ਦਵਾਂਗੇ ਐ ਠੰਡਾ
12 ਦੇ ਮਿਣ ਕੇ ਦੇਣਾ ਆਪਣੇ
ਠੀਕ ਆ, ਚਲੋ।
ਕਰਕੇ।
ਘਰੇ ਆਪਾਂ, ਐ ਤਸੱਲੀ ਕਰਾ ਕੇ ਦੇਣੀ ਸੰਦੀਪ। ਜਿਹੜਾ ਭੈਣ ਭਰਾ ਵੀਰ ਮੇਰਾ ਜੋ ਵੀ ਆ, ਦੋ ਟਾਈਮ ਤੇ ਵੀਡੀਓ ਕਾਲ ਤੇ ਆਪਣੇ ਘਰੋਂ ਤਸੱਲੀ ਕਰੇ, ਕਿਉਂ ਮੁੜ ਕੇ ਸੰਦੀਪ ਕਿਸੇ ਦਾ ਲਾਮਾ ਲੈਣਾ ਨਹੀਂ ਚੰਗੇ ਲੱਗਦੇ।
ਹਾਂਜੀ ਹਾਂਜੀ, ਨਹੀਂ ਨਹੀਂ, ਬਿਲਕੁਲ ਇਹ ਗੱਲ ਹੈਗੀ ਜੀ।
ਆਪਾਂ ਵੇਖੋ ਸਾਰੇ ਯਾਰ ਪਰਿਵਾਰਾਂ ਵਾਲੇ ਹਨਾ, ਕੀ ਤਾਂ ਕੋਈ ਕਿੱਦਾਂ ਪੈਸੇ ਸੰਦੀਪ ਲਾਉਂਦਾ ਵਾ, ਜਿੰਨੇ ਹੁਣ ਮੰਨ ਲਓ ਲੱਖ ਰੁਪਈਆ ਲਾਉਣਾ ਸੰਦੀਪ ਨਹੀਂ ਚੰਗੇ ਲੱਗੀਦਾ ਹਨਾ।
ਨਹੀਂ ਨਹੀਂ ਨਹੀਂ, ਬਿਲਕੁਲ ਜੀ, ਅੰਦਰ ਹੀ ਅੰਦਰ ਹੀ ਅੰਦਰ ਹੀ। ਹਾਂਜੀ ਹਾਂਜੀ ਹਾਂਜੀ
ਬਾਕੀ ਆਪਣੇ ਘਰੇ ਸੰਦੀਪ ਪ੍ਰਾਹੁਣੀਆਂ ਆਉਂਦੀਆਂ, ਜਿੱਦਾਂ ਉਹ ਪ੍ਰਾਹੁਣਿਆਂ ਨੂੰ ਨਹੀਂ ਆਂਦੇ ਚੰਗੇ ਚੰਗੇ ਆਪਾਂ ਵੀ ਪਨੀਰ ਬਣਾ ਲਓ ਕਦੀ ਕੋ ਹਨਾ, ਇਹ ਗੱਲਾਂ।
ਹਾਂਜੀ ਹਾਂਜੀ,
ਸੰਦੀਪ ਸਿੰਘ ਮੁੱਲ ਇਹਦਾ ਵੀ ਜਾਇਜ਼ ਹੀ ਆ, ਪੂਰੇ ਲੱਖ ਦੀ ਝੋਟੀ ਦੇਵਾਂਗੇ, ਹਜ਼ਾਰ ਹੀ ਛੋੜ ਕਰਾਂਗੇ, 95 ਦੀ ਦੇ ਦਈਏ।
95 ਦੀ ਦੇ ਦਈਏ ਸੰਦੀਪ ਸਿੰਘ, ਦੁੱਧ 13 ਹੀ ਹੋਊਗਾ,
ਚਲੋ ਠੀਕ ਆ,
ਹਾਂ
12 ਕਿਲੋ ਦੀ ਆਨਲਾਈਨ ਵੀ ਗਰੰਟੀ ਦੇ ਦਾਂਗੇ।
ਚਲੋ ਠੀਕ ਆ।
ਸੰਦੀਪ ਸਿੰਘ ਐ ਮੈਂ ਦੇ ਪਿੱਛੇ ਮਤਲਬ ਉਹ ਬੱਚਾ ਵਿਖਾਇਆ ਦਾ ਪਹਿਲਾਂ, ਤੂੰ ਕੱਟੀ ਇਧਰ ਹੋਏ ਮੈਂ ਦੇ ਵੀਰ ਵੇਖ ਕੱਟੀ ਵੇਖ
ਨੀਲੀ ਆ, ਨੀਲੀ ਕੱਟੀ ਆ ਨਾ।
ਨੀਲੀ ਦੇ ਵੇਖ,
ਦੁੱਧ ਕਿੰਨਾ ਜੀ?
ਪਤਾ ਨਹੀਂ ਵੀ ਹੁਣ ਇਹ ਕਿਹੜਾ
ਇਹ ਤੋਂ ਬੋਲਾ ਹੋਊਗਾ ਸੰਦੀਪ ਸਿੰਘ 10 ਕਿਲੋ,
10 ਕਿਲੋ
ਬੋਲਾ ਹੀ ਆ ਨਾ।
ਇਹਨੂੰ ਪਰਸੋਂ ਰਾਤ ਦੀ ਸੂਈ ਹੈ ਮੈਂ।
ਪਰਸੋਂ ਰਾਤ ਦੀ ਸੂਈ ਵੇਖ। ਤੇ ਮੈਂ ਵੇਖ ਉਧਰ, ਇਹ ਸੰਦੀਪ ਸਿੰਘ ਪੱਟੀ ਏਰੀਏ 'ਚ ਮੈਂ ਆ, ਠੀਕ ਹੈ।
ਹਾਂ, ਵੱਡੇ ਬੱਲੇ ਬੱਲੇ ਵਾਲੀ ਮੈਂ ਨਾ।
ਮੈਂ ਇਹਦਾ ਮੂੰਹ ਵੇਖ ਕਿੱਡਾ ਚੌੜਾ ਇਹਦਾ, ਵੇਖ ਮੈਂ ਹੈ ਇਹ ਹੁਣ ਕੋਈ ਆਪਣੀ ਲਾ ਲੇ, ਨੀਲੀ ਲਾ ਲੇ, ਕੋਈ ਗ੍ਰੇਡਰ ਲਾ ਲੇ, ਆਪਾਂ ਨੂੰ ਨਹੀਂ ਪਤਾ, ਜਿਹੜੀ ਮਰਜ਼ੀ ਲਾ ਲੇ।
ਬਿਲਕੁਲ ਜੀ ਬਿਲਕੁਲ। ਆ ਜਿਹੜੇ ਮਰਜ਼ੀ ਲਾ ਲੈ, ਸਹੀ ਗੱਲ ਹੈ ਜੀ।
ਤੇ ਬਾਕੀ ਸੰਦੀਪ ਸਿੰਘ ਮੈਂ ਚੰਗੀ ਆ, ਕੋਈ ਦੂਜੇ ਲਾ ਲੇ, ਤੀਜੇ ਲਾ ਲੇ, ਆਪਾਂ ਨੂੰ ਨਹੀਂ ਪਤਾ। ਸੂਏ ਦਾ ਆਪੇ ਅੰਦਾਜ਼ਾ ਲਾਉਣ, ਸੂਆ ਨਹੀਂ ਦੱਸਣਾ ਆਪਾਂ ਸੰਦੀਪ ਸਿੰਘ, ਪਤਾ ਕਿਉਂ?
ਬਿਲਕੁਲ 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 ਜੀ। ਚਲੋ
ਘਰਾਂ ਵਾਲੇ ਸੰਦੀਪ ਜੋ ਦੱਸਦੇ ਆਪਾਂ ਨੂੰ ਤਾਂ ਦੱਸਣਾ ਪੈਂਦਾ, ਤੇ ਅਗਲਾ ਮੁੜ ਕੇ ਕਮੈਂਟ ਕਰਦਾ ਯਾਰ ਪਤਾ ਨਹੀਂ ਇਹ ਵੱਧ ਦੱਸਦੇ ਘੱਟ ਦੱਸਦੇ, ਆਪਾਂ ਨੂੰ ਨਹੀਂ ਪਤਾ ਜਿੰਨਾ ਲਾ ਲੇ।
ਨਹੀਂ ਦੱਸਣਾ ਪੈਂਦਾ ਜੀ। ਹਾਂਜੀ ਹਾਂਜੀ।
ਸੰਦੀਪ ਸਿੰਘ ਮੁੱਲ ਤੇ ਇਹਦਾ ਵੀ ਪੂਰਾ ਹੀ ਲੱਖ ਹਜ਼ਾਰ ਹੀ ਛੋੜ,
ਇਹ ਵੀ 95 ਦੀ ਦੇ
ਇਹ ਵੀ
ਇਹ ਵੀ
ਦੇਣੀ ਆਪਾਂ।
95। ਚਲੋ ਜਾਣ ਦੋ, ਬਸ ਠੀਕ ਆ।
95 ਦੇ ਦੇਣੀ ਆ। 95 ਦੀ ਕੋਈ ਉਹ ਲੈ ਲੇ, 95 ਦੀ ਇਹ ਲੈ ਲੇ।
ਆਹ ਸੰਦੀਪ ਸਾਹਿਬ ਰਾਤੀ ਸੂਈ ਆ,
ਆ ਮੈਂ ਸੰਦੀਪ ਸਿੰਘ ਰਾਤੀ ਸੂਈ ਹੂੰ ਮੈਂ,
ਹਾਂਜੀ ਹਾਂਜੀ,
ਇਹ ਕੱਲ ਸ਼ਾਮਾਂ ਦੀ ਸੂਈ ਆ, ਦੋ ਚਵਾਈਆਂ ਲੱਗ ਗਈਆਂ ਇਹਨੂੰ।
ਬਸ ਠੀਕ ਆ।
ਕੱਲ ਸ਼ਾਮਾਂ ਨੂੰ ਚੋਈ ਆ, ਸਵੇਰੇ ਥੋੜਾ ਜਿਹਾ ਸੰਦੀਪ ਕੱਢਿਆ, ਹੌਲੀ ਕੀਤੀ ਮੈਂ।
ਲਓ ਜੀ,
ਵੇ ਸੰਦੀਪ ਮੈਂ ਕੱਢੀ ਤੇ ਮਗਰ ਇਹਦੇ ਵੀ ਕੱਟੀ ਹੂੰ, ਐਰ ਕੀ ਸਾਰੀਆਂ ਹੀ ਕੱਟੀਆਂ ਮਗਰ।
ਇਹਦੀ ਵੀ ਕੱਟੀ ਆ। ਬਸ ਠੀਕ ਆ।
ਇਹ ਉਦਾਂ ਇਹੋ ਜਿਹਾ ਮਤਲਬ ਇੰਨਾ ਮਾਲ ਕੱਟੀਆਂ ਵਾਲਾ ਘੱਟ ਹੀ ਮਿਲਦਾ ਸੰਦੀਪ, ਇੱਕ ਅੱਧਾ ਪੀਸ ਨਹੀਂ ਤੇ ਕੱਟਾਂ ਦਾ।
ਹਾਂਜੀ ਹਾਂਜੀ ਹਾਂਜੀ।
ਸੰਦੀਪ ਮੈਂ ਚੰਗੀ ਆ, ਮੈਂ ਦੁੱਧ ਚੰਗਾ ਦੇ ਦੂਗੀ।
ਹੂੰ।
ਬਾਕੀ ਚਵਾਈ ਚੁਈ ਪੋਲੀ ਆ, ਤੇ ਤੈਨੂੰ ਪਤਾ ਡੰਗਰ ਸੂਸ ਆ ਜੇ ਆਇਆ ਵਾ ਵੱਡੀ ਹੋਣਾ
ਇਹ ਮੇਰੇ ਹਿਸਾਬ ਨਾਲ 8 ਕਿਲੋ ਬੋਲਾ ਹੀ ਹੋਊਗਾ ਹੁਣ।
ਅੱਛਾ ਜੀ।
ਸੰਦੀਪ ਜੀ।
ਮੈਂ ਸਾਫ ਕੀਤੀ ਮੈਂ।
ਹੂੰ।
ਤੇ ਸੰਦੀਪ ਮੁੱਲ ਕੋਈ ਇਹਦਾ ਬਾਹਲਾ ਨਹੀਂ ਕਰਨਾ, ਮੁੱਲ ਇਹਦਾ ਵੀ ਲੱਖ ਹੀ ਆ, ਪੰਜ ਛੋਟ 95 ਦੀ ਆ।
ਹਾਂ, 95।
ਅੱਜ 95 ਦੀ ਮੈਂ ਦੇ ਦੇਣੀ ਆ, ਬਾਕੀ ਛੋਟ ਫੇਰ ਕਰ ਦਨੇ।
ਇਹ 88,000 ਦੀ ਦੇ ਦੇਣੀ ਸੰਦੀਪ
88,000 ਦੀ
ਚਲੋ ਬਸ ਠੀਕ,
ਸਾਹਿਬ।
ਸੰਦੀਪ ਸਿੰਘ ਦੇ ਦੇਣੀ ਆ।
ਹਾਂ,
ਜਾਣ ਦੋ, ਬਸ ਠੀਕ ਆ, ਠੀਕ ਆ।
ਅੱਜ ਆਪਾਂ ਉੜਦੀਆਂ ਵਾਲਾ ਕੰਮ ਹੀ ਕੀਤਾ ਵਾ। ਬਾਕੀ ਵੱਡੀਆਂ ਮਈਆਂ ਚੰਗੀਆਂ ਮਈਆਂ ਵਾ ਸੰਦੀਪ, ਤੇ ਤੈਨੂੰ ਪਤਾ ਚੰਗੇ ਡੰਗਰ ਦਾ ਚੰਗਾ ਹੀ ਮੁੱਲ ਲੱਗਣਾ।
ਬਿਲਕੁਲ ਜੀ ਭਾਜੀ, ਬਿਲਕੁਲ ਸਹੀ ਗੱਲ ਤੁਹਾਡੀ।
ਹਾਂ ਤੇ ਬਾਕੀ
ਤੇ ਦੇਖ ਲਓ ਜੀ, ਆਹੀ ਪਸ਼ੂ ਸੇਲ ਆ। ਬਾਕੀ ਮੇਰਾ ਵੀਰ ਵਾਰ-ਵਾਰ ਇਹੀ ਬੇਨਤੀ ਕਰਦੇ ਨੇ ਭਾਈ ਇੱਥੇ ਆਓ, ਆਦਾ ਦੋ ਟਾਈਮ ਤਿੰਨ ਟਾਈਮ ਚੁਆਈ ਕਰਵਾਉਣਾ ਜੀ।
ਬਸ ਤਸੱਲੀ ਕਰਕੇ ਵੀਰ ਮੇਰੇ, ਬਿਲਕੁਲ ਬਿਲਕੁਲ ਵੀਰ ਜੀ, ਜਦੋਂ ਪੈਸੇ ਦੇਣੇ ਆਪਾਂ, ਜੇ ਆਪਾਂ ਪੈਸੇ ਮਾੜੇ ਲੈਣੇ ਆ ਤਾਂ ਫਿਰ ਦੱਸੋ, ਪੈਸੇ ਤੇ ਆਪਾਂ ਚੰਗੇ ਲੈਣੇ, ਨੋਟ ਪਾਟਾ ਹੋਵੇ ਕੱਢ ਦਿੰਦੇ ਨਾ।
ਹਾਂਜੀ ਬਿਲਕੁਲ ਜੀ, ਬਿਲਕੁਲ। ਚਲੋ ਬਿਲਕੁਲ।
ਤੇ ਤੁਸੀਂ ਵੀਰ ਜੀ ਕਿਉਂ ਡੰਗਰ ਗਲਤ ਲੈਣਾ?
ਹਾਂਜੀ ਹਾਂਜੀ,
ਤੁਸੀਂ ਵੀ ਆਪਣੀ ਤਸੱਲੀ ਕਰਕੇ ਲਓ, ਆਪਣੇ ਘਰੇ ਬੱਝਾ ਆਪਾਂ ਪੈਸੇ ਲਾ ਕੇ ਲਿਆਂਦੀਆਂ ਸੰਦੀਪ ਜੀ, ਠੀਕ ਨੀ?
ਬਿਲਕੁਲ। ਵਾਹ ਜੀ ਵਾਹ, ਸਹੀ ਸਹੀ ਗੱਲ ਹੈ ਜੀ, ਸਹੀ ਬਿਲਕੁਲ।
ਬਾਕੀ ਆਪਣਾ ਇਹ ਆ ਵੀ ਜਿਹੜੇ ਵੀਰ ਭਰਾ ਆਪਾਂ ਨੂੰ ਭਾਵੇਂ ਰਾਤ 2 ਵਜੇ ਫੋਨ ਕਰਨ, 1 ਵਜੇ ਕਰਨ, ਉਸੇ ਵੇਲੇ ਵੀਰ ਚੁੱਕਦਾ ਹਨਾ, ਇੰਨਾ ਹੌਸਲਾ ਬੜਾ ਹੁੰਦਾ।
ਚਲੋ
ਤੇ ਬਾਕੀ ਵਧੀਆ ਲੱਗਦਾ ਜਦੋਂ ਵੀਰ ਭਰਾ ਕਹਿੰਦੇ ਵੀ ਨਹੀਂ ਯਾਰ ਤੁਸੀਂ ਇਹ ਨਹੀਂ ਵੀ ਮੱਝਾਂ ਵਾਲੀ ਫੋਨ ਕਰਨਾ, ਕੇਵਲ ਕਿਸੇ ਨੂੰ ਰੋਡ ਤੇ ਜਾਂਦੇ ਆ ਲੋੜੂ ਪੈਸੇ ਦੀ ਸੰਦੀਪ, ਰੋਡ ਤੇ ਬੈਠੇ ਆ, ਠੀਕ ਨੀ?
ਹਾਂ ਬਿਲਕੁਲ ਜੀ, ਬਿਲਕੁਲ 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 ਜੀ।
ਕੋਈ ਗੱਲ ਨਹੀਂ, ਬੋਲ ਨੰਬਰ।
ਨੰਬਰ ਆਪਣਾ ਹੈਗਾ ਜੀ 91557 88041, ਪਿੰਡ ਉਸਮਾ, ਜ਼ਿਲ੍ਹਾ ਤਰਨਤਾਰਨ, ਟੂਲ ਪਲਾਜ਼ੇ ਦੇ ਨਾਲ ਹੀ ਪੈਂਦਾ ਜੀ, ਨਾਲ ਹੀ ਪਿੰਡ ਨੌਸ਼ਹਿਰਾ ਪੈਂਦਾ, ਨਾਲ ਹੀ ਸੇਰੋਂ ਪੈਂਦਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।